ਸਟੇਸ਼ਨ ਤੇ ਆਸ-ਪਾਸ ਦੇ ਇਲਾਕੇ ਦੇ ਵਿੱਚ ਲਗਾਤਾਰ ਕੁਝ ਲੋਕਾਂ ਦੇ ਵੱਲੋਂ ਰਾਹਗੀਰਾਂ ਨੂੰ ਅਹ, ਜਿਹੜਾ ਲੁੱਟਿਆ ਜਾ ਰਿਹਾ ਸੀ, ਲੁੱਟ ਖੋਹ ਕੀਤੀ ਜਾ ਰਹੀ ਸੀ, ਲਗਾਤਾਰ ਖਬਰਾਂ ਸਾਹਮਣੇ ਆ ਰਹੀਆਂ ਸੀ, ਜਿਸ ਦੇ ਉੱਪਰ ਥਾਣਾ ਕੋਤਵਾਲੀ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ ਤੇ ਅਹ, ਇਸ ਦੇ ਵਿੱਚ ਕੁਝ ਔਰਤਾਂ ਦਾ ਗਿਰੋਹ ਸੀ ਜਿਹੜਾ ਉਸ ਨੂੰ ਕਾਬੂ ਕੀਤਾ ਗਿਆ, ਜਿਸ ਦੇ ਵਿੱਚ ਚਾਰ ਔਰਤਾਂ ਤੇ ਕੁਝ ਵਿਅਕਤੀ ਨੇ ਜਿਹੜੇ ਉਹ ਸ਼ਾਮਲ ਦੱਸੇ ਜਾ ਰਹੇ ਨੇ। ਤੇ ਇਸ ਵਕਤ ਅਸੀਂ ਮੌਕੇ ਤੇ ਮੌਜੂਦ ਹਾਂ ਤੇ ਡੀਐਸਪੀ ਸਿਟੀ ਵਨ ਦੇ ਵੱਲੋਂ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ ਕਿ ਕਿੰਨੇ ਕੁ ਲੋਕ ਇਸ ਗਿਰੋਹ ਦੇ ਵਿੱਚ ਸ਼ਾਮਲ ਸੀ ਤੇ ਕਿੰਨੇ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ, ਉਸ ਨੂੰ ਲੈ ਕੇ ਫਿਲਹਾਲ ਜਿਹੜੀ ਕਾਨਫਰੰਸ ਕੀਤੀ ਜਾ ਰਹੀ ਹੈ ਕੋਤਵਾਲੀ ਦੇ ਵਿੱਚ। ਤੇ ਕਰਦੇ ਹਾਂ ਆਪਾਂ ਡੀਐਸਪੀ ਸਿਟੀ ਵਨ ਦੇ ਨਾਲ ਗੱਲਬਾਤ ਕਿ ਕਿੰਨੀ ਕੁ ਜਿਹੜੀ ਇਸ ਮਾਮਲੇ ਦੇ ਵਿੱਚ ਰਿਕਵਰੀ ਹੋਈ ਹੈ ਤੇ ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਜਿਵੇਂ ਕਿ ਤੁਸੀਂ ਸਾਰੇ ਜਾਣੂ ਹੋ, ਪਿਛਲੇ ਕੁਝ ਸਮੇਂ ਦੀਆਂ ਨਾ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ, ਜਿਹਨੂੰ ਕਹਿੰਦੇ ਦੱਬਵੀਂ ਜ਼ੁਬਾਨ 'ਚ ਸ਼ਿਕਾਇਤਾਂ ਮਿਲ ਰਹੀਆਂ ਸੀ ਵੀ ਰਾਤ ਸਮੇਂ ਇੱਕ ਸਟੇਸ਼ਨ ਦੇ ਆਸੇ-ਪਾਸੇ ਦੇ ਏਰੀਆ 'ਚ ਇੱਕ ਗਰੋਹ ਜਿਹੜਾ ਐਕਟਿਵ ਹੈ, ਜਿਹਦੇ 'ਚ ਕੁਝ ਲੇਡੀਜ਼ ਸ਼ਾਮਲ ਹੈ, ਜਿਹੜੀਆਂ ਕਿ ਜਿਹੜੇ ਰਾਤ ਨੂੰ ਸਫ਼ਰ ਕਰਦੇ ਆ ਟ੍ਰੇਨਾਂ 'ਤੇ, ਜਿਹੜੇ ਯਾਤਰੀ ਆਉਂਦੇ ਆ ਤੇ ਇਕੱਲੇ ਇਕਹਿਰੇ ਹੁੰਦੇ ਆ, ਉਹਨਾਂ ਨੂੰ ਇੱਕ ਹਨੀ ਟਰੈਪ 'ਚ ਆਪਦੇ 'ਚ ਫਸਾ ਕੇ, ਉਹਨਾਂ ਦੇ ਉਹਨਾਂ ਨੂੰ ਇਸ਼ਾਰੇ ਕਰਕੇ ਜਾਂ ਉਹਨਾਂ ਦੇ ਨਾਲ ਗੱਲਬਾਤ ਸ਼ੁਰੂ ਕਰਕੇ ਤੇ ਉਹਨਾਂ ਨੂੰ ਆਪਦੇ ਪਿਆਰ ਜਾਲ 'ਚ ਫਸਾ ਕੇ ਕਿਸੇ ਸੁੰਨਸਾਨ ਜਗ੍ਹਾ 'ਤੇ ਲੈ ਜਾਂਦੇ ਆ। ਤੇ ਇੱਕ ਜਿਹੜਾ ਇਹਨਾਂ ਦੇ ਸਾਥੀ ਹੈ ਪਿੱਛੇ, ਉਹ ਇੱਕ ਈ ਆਟੋ ਰਿਕਸ਼ੇ 'ਚ ਹੁੰਦੇ ਆ। ਉਹ ਮੁੜ ਕੇ ਜਾ ਕੇ ਤੇ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਓਵਰਪਾਵਰ ਕਰ ਲੈਂਦੇ ਆ, ਉਹਨਾਂ ਨੂੰ ਬਲੈਕਮੇਲ ਕਰਦੇ ਆ ਤੇ ਉਹਨਾਂ ਕੋਲੋਂ ਨਗਦੀ ਤੇ ਹੋਰ ਕੀਮਤੀ ਸਮਾਨ ਖੋਹ ਲੈਂਦੇ ਆ। ਇਹਦੇ ਇੱਕ ਤਾਂ ਜਿਹੜਾ ਸਮਾਜਿਕ ਆਪਣੇ ਜਿਹੜਾ ਸਮਾਜ ਦਾ ਤਾਣਾ ਬਾਣਾ ਹੈ, ਉਹਦੇ ਕਰਕੇ ਸ਼ਿਕਾਇਤੀ ਸਾਡੇ ਸਾਹਮਣੇ ਨਹੀਂ ਸੀ ਆਉਂਦਾ, ਪਰ ਖਬਰਾਂ ਸਾਨੂੰ ਮਿਲ ਰਹੀਆਂ ਸੀਗੀਆਂ। ਇਹਦੇ ਤੇ ਸੂ ਮੋਟੋ ਲੈਂਦੇ ਹੋਏ ਆਪਣਾ ਐਸਐਚਓ ਕੋਤਵਾਲੀ ਨੇ ਮੁਕੱਦਮਾ ਨੰਬਰ ਚੌਦਾਂ ਮਿਤੀ ਬਾਈ ਇੱਕ ਛੱਬੀ ਨੂੰ ਅੰਡਰ ਸੈਕਸ਼ਨ ਤਿੰਨ ਸੌ ਚਾਰ ਦੋ, ਇੱਕ ਸੌ ਗਿਆਰਾਂ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਤਿੰਨ ਬੀ ਐਨ ਐਸ ਥਾਣਾ ਕੋਤਵਾਲੀ ਵਿਖੇ ਦਰਜ ਰਜਿਸਟਰ ਕੀਤਾ ਤੇ ਵੱਖਰੀਆਂ ਵੱਖਰੀਆਂ ਟੀਮਾਂ ਬਣਾ ਕੇ ਇਹਦੀ ਇਹਨਾਂ ਦੀ ਭਾਲ ਸ਼ੁਰੂ ਕੀਤੀ ਗਈ। ਤੇ ਸਾਡੇ ਮਾਨਯੋਗ ਐਸਐਸਪੀ ਡਾਕਟਰ ਜੋਤੀ ਯਾਦਵ ਆਈਪੀਐਸ ਦੀ ਗਾਈਡਲਾਈਨਸ ਦੇ ਕੰਮ ਕਰਦੇ ਹੋਏ ਸਾਡੀਆਂ ਟੀਮਾਂ ਨੇ ਸੀਸੀ ਟੀਵੀ ਕੈਮਰੇ ਖੰਗਾਲੇ ਤੇ ਹੋਰ ਇਨਵੈਸਟੀਗੇਸ਼ਨ ਕਰਕੇ ਤੇ ਇਹਦੇ 'ਚ ਸਾਨੂੰ ਸਫਲਤਾ ਮਿਲੀ, ਜਿਹਦੇ 'ਚ ਤਿੰਨ ਮੇਲ ਤੇ ਚਾਰ ਫੀਮੇਲ ਅਸੀਂ ਦੋਸ਼ੀ ਅਰੈਸਟ ਕੀਤੇ ਆ ਤੇ ਇਹਨਾਂ ਦੇ ਕੋਲੋਂ ਇੱਕ ਆਟੋ ਰਿਕਸ਼ਾ ਵੀ ਬਰਾਮਦ ਹੋਇਆ। ਜਿਹੜਾ ਈ ਆਟੋ ਹੈ, ਉਹਦਾ ਨੰਬਰ ਹੈਗਾ P B zero three B U two five six nine। ਤੇ ਇਹਨਾਂ ਸੱਤਾਂ ਲੋਕਾਂ ਦੀ ਅਰੈਸਟ ਪਾ ਲਈ ਹੈ, ਜਿਨ੍ਹਾਂ ਨੂੰ ਅੱਜ ਪੇਸ਼ ਕਰਕੇ ਤੇ ਅਸੀਂ ਇਹਨਾਂ ਨੂੰ ਪੁਲਿਸ ਰਿਮਾਂਡ ਤੇ ਲਿਆਂਦਾ।
ਸਰ, ਉਹਨਾਂ ਨੂੰ ਲੁੱਟਦੇ ਸੀ ਜਾਂ ਪੈਸੇ ਲੈਂਦੇ, ਕੀ ਕਰਦੇ ਸੀ?
ਹਾਂਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਇੱਕ ਤਰ੍ਹਾਂ ਦਾ ਉਹਨਾਂ ਨੂੰ ਬਲੈਕਮੇਲ ਕਰਦੇ ਸੀ। ਇਹ ਆਪਦੇ ਹਨੀ ਟਰੈਪ 'ਚੋਂ ਫਸਾ ਲੈਂਦੇ ਸੀ। ਫਿਰ ਸਟੇਸ਼ਨ ਦੇ ਆਸੇ-ਪਾਸੇ ਤੁਹਾਨੂੰ ਪਤਾ ਵੀ ਬਲੈਕ ਸਪੌਟਸ ਹੈਗੇ ਆ, ਜਿੱਥੇ ਸੁੰਨੇ ਸੰਨੇ ਹੈਗੇ ਆ, ਜਿਵੇਂ ਰਾਤ ਨੂੰ ਪਟਾ ਮਾਰਕੀਟ ਹੋ ਗਈ, ਹੋਰ ਹੋ ਗਿਆ, ਜਿੱਥੇ ਦਿਨੇ ਚਹਿਲ ਪਹਿਲ ਹੁੰਦੀ ਹੈ ਪਰ ਰਾਤ ਨੂੰ ਕੋਈ ਨਹੀਂ ਹੁੰਦਾ, ਉਹੋ ਜਿਹੀ ਜਗ੍ਹਾ ਲਿਜਾ ਕੇ ਤੇ ਪਿੱਛੇ ਇਹਨਾਂ ਦੇ ਜਿਹੜੇ ਆ ਮਰਦ ਸਾਥੀ ਹੈ, ਇਹ ਆ ਜਾਂਦੇ ਸੀ, ਉਹਨਾਂ ਨੂੰ ਡਰਾਉਂਦੇ ਸੀ, ਧਮਕਾਉਂਦੇ ਸੀ ਵੀ ਤੁਹਾਡੇ ਘਰੇ ਦੱਸ ਦਿਆਂਗੇ, ਇੱਦਾਂ ਕਰਾਂਗੇ ਜਾਂ ਤੁਸੀਂ ਤੁਹਾਡੀ ਪੁਲਿਸ 'ਚ ਸ਼ਿਕਾਇਤ ਕਰਾਂਗੇ, ਤਾਂ ਉਹਨਾਂ ਤੋਂ ਪੈਸੇ ਵੀ ਲੈ ਲੈਂਦੇ ਸੀ, ਉਹਨਾਂ ਦਾ ਮੋਬਾਈਲ ਵਗੈਰਾ ਵੀ ਉਹਨਾਂ ਤੋਂ ਖੋਹ ਲੈਂਦੇ ਸੀ, ਬਲੈਕਮੇਲ ਕਰਕੇ।
ਉਹਨੇ ਵੀਡੀਓ ਵੀ ਵਗੈਰਾ ਬਣਾ ਕੇ ਚਲੇ ਗਏ।
ਇਹ ਜੀ ਪ੍ਰਟੈਂਡ ਇੱਦਾਂ ਹੀ ਕਰਦੇ ਸੀ ਵੀ ਅਸੀਂ ਤੁਹਾਡੀ ਵੀਡੀਓ ਬਣਾ ਲਈ ਹੈ ਜੀ, ਅਸੀਂ ਹੁਣ ਤੁਹਾਡੇ ਆ ਤੁਹਾਡੀ ਵਾਈਫ ਨੂੰ ਭੇਜਾਂਗੇ, ਤੁਹਾਡੇ ਮਦਰ ਨੂੰ ਭੇਜਾਂਗੇ, ਤੁਹਾਡੇ ਪੇਰੈਂਟਸ ਨੂੰ ਭੇਜਾਂਗੇ। ਤੇ ਰਾਤ ਸਮੇਂ ਜਿਹੜਾ ਕੋਈ ਇਕੱਲਾ ਪਰਦੇਸੀ ਹੁੰਦਾ, ਉਹ ਡਰ ਜਾਂਦਾ ਸੀ ਤੇ ਇਹਨਾਂ ਤੋਂ ਡਰਦੇ ਮਾਰਾ ਇਹਨਾਂ ਨੂੰ ਆਪਦਾ ਨਗਦੀ ਤੇ ਕੀਮਤੀ ਸਮਾਨ ਦੇ ਦਿੰਦਾ ਸੀ।
ਉਹਨਾਂ ਕਿੰਨੇ ਕੁ ਲੋਕਾਂ ਦਾ ਜਿਹੜਾ ਆਪਣਾ ਸ਼ਿਕਾਰ ਬਣਾਇਆ?
ਇੱਕ ਇੱਕ ਕਰਕੇ, ਇੱਕ ਇੱਕ ਕਰਕੇ।
ਹੁਣ ਤੱਕ ਕਿੰਨੇ ਕੁ ਲੋਕਾਂ ਨੇ ਸ਼ਿਕਾਰ ਬਣਾਇਆ ਸਾਹਮਣੇ?
ਦੇਖੋ, ਪਿਛਲੇ ਸਮੇਂ ਦੀਆਂ ਸਾਡੇ ਕੋਲ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਵਰਬਲ, ਕਿਸੇ ਨੇ ਫੋਨ ਤੇ ਇਤਲਾਹ ਦੇਤੀ, ਬਟ ਖੁੱਲ੍ਹ ਕੇ ਲੋਕ ਸਾਹਮਣੇ ਨਹੀਂ ਸੀ ਆ ਰਹੇ। ਪਰ ਜਦੋਂ ਦਾ ਮਾਮਲਾ ਦਰਜ ਹੋਇਆ ਤੇ ਆ ਇਹਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ, ਹੁਣ ਸਾਡੇ ਕੋਲੇ ਲੋਕ ਖੁੱਲ੍ਹ ਕੇ ਸਾਹਮਣੇ ਆ ਰਹੇ ਆ, ਜਿਨ੍ਹਾਂ ਦੇ ਨਾਂ ਲੈਣੇ ਮੈਂ ਠੀਕ ਨਹੀਂ ਸਮਝੂਗਾ। ਤੇ ਹੁਣ ਤੱਕ ਸਾਡੇ ਕੋਲੇ ਦੋ ਜਾਂ ਤਿੰਨ ਤੋਂ ਜ਼ਿਆਦਾ ਦਰਖਾਸਤਾਂ ਆ ਚੁੱਕੀਆਂ।
ਜਿਹੜਾ ਆਟੋ ਸੀ ਇਹਨਾਂ ਕੋਲੇ ਆਪਦਾ ਸੀ ਡਰਾਈਵਰ ਸੀ?
ਇਹ ਹਜੇ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਉਹ ਪਤਾ ਕਰ ਰਹੇ ਹਾਂ।
ਸਰ, ਪਿੱਛੇ ਦੇ ਕੁੱਟਣਾ।
ਹਾਂਜੀ, ਬਿਲਕੁਲ ਹੈਗਾ। ਜਿਹੜੀ ਇਹਨਾਂ 'ਚ ਸੁਖਦੀਪ ਕੌਰ ਹੈ, ਉਹਦੇ ਤੇ ਮੁਕੱਦਮਾ ਨੰਬਰ ਤੇਤੀ ਬਟਾ ਬਾਈ ਇੱਥੇ ਕੋਤਵਾਲੀ 'ਚ ਹੀ ਦਰਜ ਹੈ ਜੀ, ਐਕਸਟੋਰਸ਼ਨ ਦਾ ਹੀ, ਮਤਲਬ ਬਲੈਕਮੇਲਿੰਗ ਦੇ। ਤੇ ਜਿਹੜੀ ਇਹਨਾਂ 'ਚ ਨੀਤੂ ਹੈ, ਪੁੱਤਰੀ ਚੈਨ ਸਿੰਘ, ਉਹਦੇ ਤੇ ਵੀ ਮੁਕੱਦਮਾ ਇੱਕ ਸੌ ਛੱਤੀ ਬਟਾ ਦੋ ਹਜ਼ਾਰ ਤੇਈ ਸਨੈਚਿੰਗ ਦਾ, ਤਿੰਨ ਸੌ ਉਨਾਸੀ ਬੀ ਦਾ, ਉਹ ਵੀ ਇੱਥੇ ਕੋਤਵਾਲੀ 'ਚ ਹੀ ਦਰਜ ਹੈ।
ਜਿਹੜੇ ਮਰਦ ਸੀ ਉਹਨਾਂ ਕੋਲੇ ਹਥਿਆਰ ਵੀ ਹੁੰਦੇ, ਤਿੱਖੇ ਦਿਖਾਉਂਦੇ ਆ ਰਾਤ।
ਅੱਜ ਕੱਲ੍ਹ ਸਭ ਤੋਂ ਭੈੜਾ ਹਥਿਆਰ ਮੋਬਾਈਲ ਹੈ ਜੀ। ਜਦੋਂ ਕਹਿੰਦੇ ਤੁਹਾਡੀ ਮੂਵੀ ਬਣਾ ਲਈ, ਇੱਦਾਂ ਕਰ ਲਿਆ, ਬੰਦਾ ਉਹਨੇ ਨਾਲ ਹੀ ਡਰ ਜਾਂਦਾ।
ਸਰ, ਜਿਹੜੇ ਚਾਰ ਕੁੜੀਆਂ ਫੜੀਆਂ।